ਪਿਆਰੇ ਸਾਥੀ, ਤੁਸੀਂ ਸੁਣ ਰਹੇ ਹੋ ਪੰਜਾਬੀ ਅਲਫਾਜ਼ ਵਿਚਾਰ ਚੈਨਲ ਦੇ ਮਾਧਿਅਮ ਦੇ ਨਾਲ ਇੱਕ ਕਵਿਤਾ ਤੁਹਾਡੇ ਰੂਬਰੂ ਕਰ ਰਹੇ ਹਾਂ ਪੰਜਾਬੀ ਮਾਂ ਬੋਲੀ ਦੇ ਨਾਲ ਸੰਬੰਧ ਵਿੱਚ। ਕਹਿੰਦੇ, ਤੂੰ ਸ਼ੱਕਰ ਵਾਂਗੂ ਲੱਗਦੀ ਏਂ ਜਦ ਬੁੱਲ੍ਹਾਂ ਵਿੱਚੋਂ ਕਿਰਦੀ ਏਂ, ਤੂੰ ਛਿੰਝਾਂ ਘੋਲ ਅਖਾੜਿਆਂ ਵਿੱਚ ਬਈ ਪੱਬਾਂ ਉੱਤੇ ਫਿਰਦੀ ਏ। ਇਹ ਮਾਂ ਬੋਲੀ ਪੰਜਾਬੀ ਏ। ਤੂੰ ਹਰ ਮੌਸਮ ਦੀ ਆਦੀ ਏਂ, ਤੂੰ ਅੱਜ ਨਹੀਂ ਤੂੰ ਚਿਰ ਦੀ ਏਂ, ਤੂੰ ਦੁੱਗਣੇ ਬਲ ਸੰਗ ਉੱਠਦੀ ਏਂ ਜਦ ਜਦ ਵੀ ਭੁੰਜੇ ਗਿਰਦੀ ਏਂ। ਤੂੰ ਪਿੱਪਲੀਆਂ ਦੀ ਰੌਣਕ ਏਂ, ਤੂੰ ਗਿੱਧਿਆਂ ਅੰਦਰ ਛਿੜਦੀ ਏਂ, ਤੇ ਥੇਹਾਂ ਦਾ ਇੱਕ ਟੋਟਾ ਵੀ ਛਾਤੀ ਵਿੱਚ ਚੁੱਕੀ ਫਿਰਦੀ ਏਂ। ਤੂੰ ਮਾਂ ਬੋਲੀ ਪੰਜਾਬੀ ਏਂ, ਤੂੰ ਮਾਂ ਬੋਲੀ ਪੰਜਾਬੀ ਏਂ। ਤੂੰ ਅੱਕ ਜੰਡੀਆਂ ਚੋਂ ਨਿਕਲੀ ਏਂ, ਤੂੰ ਜੰਗਲੀ ਮਹਿਕਾਂ ਲੱਦੀ ਏਂ, ਤੂੰ ਛਮਕਾਂ ਖਾਂ ਖਾਂ ਨਿੱਸਰੀ ਏਂ, ਤੂੰ ਵਾਹ ਵਾਹ ਬਣ ਬਣ ਲੱਗੀ ਏਂ। ਤੂੰ ਆਪਣਿਆਂ ਨੇ ਲੁੱਟੀ ਏਂ, ਤੂੰ ਸਕਿਆਂ ਨੇ ਹੀ ਠੱਗੀ ਏਂ, ਨੀ ਰਜਬ ਅਲੀ ਦੀਏ ਲਾਡਲੀਏ, ਤੂੰ ਸਭ ਨੂੰ ਚੰਗੀ ਲੱਗੀ ਏਂ। ਤੂੰ ਮਾਂ ਪੰਜਾਬੀ ਬੋਲੀ ਏਂ, ਤੂੰ ਮਾਂ ਪੰਜਾਬੀ ਬੋਲੀ ਏਂ। ਤੂੰ ਸਾਂਝਾਂ ਪੈ ਪੈ ਫੁੱਲੀ ਏਂ, ਤੂੰ ਚੋਟਾਂ ਖਾ ਖਾ ਭੁੱਲੀ ਏਂ, ਤੂੰ ਫਿਰ ਵੀ ਸਭ ਦੇ ਜ਼ਖਮਾਂ ਤੇ ਇੱਕ ਮਰਹਮ ਬਣ ਬਣ ਡੁੱਲ੍ਹੀ ਏਂ, ਮਰਹਮ ਬਣ ਬਣ ਡੁੱਲ੍ਹੀ ਏਂ। ਤੂੰ ਤਰਵਰ ਤਰਵਰ ਬੈਠੀ ਏਂ, ਤੂੰ ਸਰਵਰ ਸਰਵਰ ਤਰਦੀ ਏਂ, ਤੂੰ ਕੋਇਲ ਕੂ ਕੂ ਕਰਦੀ ਏਂ, ਤੂੰ ਹਰਨੀ ਚੁੰਘੀਆਂ ਭਰਦੀ ਏਂ। ਤੂੰ ਧੁੱਪਾਂ ਅੰਦਰ ਘੁਲੀ ਹੋਈ, ਤੂੰ ਚਾਨਣ ਦੇ ਸੰਗ ਧੁਲੀ ਹੋਈ, ਤੂੰ ਹੋੜ ਤੋੜ ਹਸ਼ਰ ਤੱਕ ਰਹਿਣੀ ਏਂ, ਤੇਰੀ ਲੋੜ ਜਗਤ ਨੂੰ ਪੈਣੀ ਏ। ਤੂੰ ਮਾਂ ਪੰਜਾਬੀ ਬੋਲੀ ਏਂ, ਤੂੰ ਮਾਂ ਪੰਜਾਬੀ ਬੋਲੀ ਏਂ। ਕਵੀ ਲਿਖਦਾ ਕਿ ਮਿੱਠ ਬੋਲੜੀ ਤੇ ਅਲਬੇਲੀ ਏਂ, ਤੂੰ ਲੱਖਾਂ ਵਿੱਚ ਅਕੇਲੀ ਏਂ, ਤੂੰ ਕਾਨੀ ਬਾਬੇ ਗੋਰਖ ਦੀ ਤੇ ਗੁਰੂ ਨਾਨਕ ਦੀ ਤੂੰ ਚੇਲੀ ਏਂ। ਤੂੰ ਚਾਦਰਿਆਂ ਦੀ ਆਕੜ ਏਂ, ਤੂੰ ਚੁੰਨੀ ਕੁੜੀ ਗੁਲਾਬੀ ਦੀ, ਤੂੰ ਲਾਲੀ ਫੁੱਲ ਕਰੀਰਾਂ ਦੀ, ਤੂੰ ਚਿੱਟਤ ਹੈ ਮੁਰਗਾਬੀ ਦੀ। ਜਿੱਥੇ ਦਿਲ ਦੇ ਦੁੱਖੜੇ ਦਿਓਰਾਂ ਦੇ, ਬਈ ਸੁਣਦੀ ਏਂ ਗੁੱਤ ਭਾਬੀ ਦੀ, ਗੱਲ ਹੂਰ ਪਰੀ ਪੰਜਾਬੀ ਦੀ, ਗੱਲ ਹੂਰ ਪਰੀ ਪੰਜਾਬੀ ਦੀ। ਤੂੰ ਮਾਂ ਪੰਜਾਬੀ ਬੋਲੀ ਏਂ, ਤੂੰ ਮਾਂ ਪੰਜਾਬੀ ਬੋਲੀ ਏਂ। ਤੂੰ ਸ਼ੱਕਰ ਵਾਂਗੂ ਲੱਗਦੀ ਏਂ ਜਦ ਬੁੱਲ੍ਹਾਂ ਵਿੱਚ ਕਿਰਦੀ ਏਂ, ਜਦ ਬੁੱਲ੍ਹਾਂ ਵਿੱਚ ਕਿਰਦੀ ਏਂ। ਬਹੁਤ ਬਹੁਤ ਧੰਨਵਾਦ। ਮੈਂ ਤੁਹਾਡਾ ਆਪਣਾ ਹਰ